ਸਾਨੂੰ 15 ਤਰੀਕ ਨੂੰ, 15 ਦਸੰਬਰ ਨੂੰ ਫੋਨ ਆਇਆ ਸੀਗਾ ਹਾਈ ਕਮਿਸ਼ਨ ਤੋਂ ਕਿ ਤੁਹਾਡੇ ਬੱਚੇ ਦੀ, ਕਰਮਨਜੀਤ ਸਿੰਘ ਦੀ ਇੱਕ ਬਿਲਡਿੰਗ ਡਿੱਗਣ ਕਰਕੇ, ਰੂਫ ਜਿਹੜਾ ਉਹ ਡਿੱਗਣ ਕਰਕੇ, ਥੱਲੇ ਆਉਣ ਕਰਕੇ ਸੱਟ ਲੱਗਣ ਨਾਲ ਉਹਦੀ ਜਿਹੜੀ ਆ ਮੌਤ ਹੋ ਗਈ।
ਸਾਲ ਹੀ ਹੋਇਆ 28 ਜਨਵਰੀ ਨੂੰ ਵਿਆਹ ਹੋਇਆ ਸੀ ਵੱਡੇ ਲੜਕੇ ਦਾ। ਤੇ ਉਸ ਤੋਂ ਬਾਅਦ ਅਸੀਂ ਮਿਲਣ ਗਿਲਣ ਲੱਗ ਪਏ। ਅਸੀਂ ਸਾਨੂੰ ਚਾਅ ਹੀ ਬੜਾ ਸੀ ਵੀ ਆਏਗਾ ਤਾਂ ਅਸੀਂ ਮਿਲਾਂਗੇ ਗਿਲਾਂਗੇ, ਸਾਡੇ ਕੋਲ ਆਏਗਾ।
ਇਹ 2024 ਦੇ ਵਿੱਚ ਆਉਣਾ ਸੀ ਜੀ, ਬੜੀਆਂ ਆਸਾਂ ਲਾਈਆਂ ਸੀ, ਬੜੇ ਚਾਅ ਸੀ ਮਨ ਵਿੱਚ, ਵਿਆਹ ਕਰਨਾ ਸੀ ਉਹਦਾ, ਤੋ ਸਾਰੇ ਪਰਿਵਾਰ ਦੇ ਚਾਅ ਜਿਹੜੇ ਅਧੂਰੇ ਰਹਿ ਗਏ।
ਯੂਕੇ ਦੇ ਬ੍ਰਿਟੇਨ ਵਿੱਚ ਪੜਨ ਗਏ 25 ਸਾਲਾਂ ਨੌਜਵਾਨ ਦੀ ਮੌਤ ਹੋ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਇੱਥੇ ਵੀ ਦੱਸ ਦਈਏ ਕਿ 37 ਦਿਨਾਂ ਬਾਅਦ ਉਸ ਦੀ ਮ੍ਰਿਤਕ ਦੇਹ ਉਸ ਦੇ ਪਿੰਡ ਪਹੁੰਚੀ ਹੈ, ਜਿੱਥੇ ਉਸ ਦਾ ਅੰਤਿਮ ਸੰਸਕਾਰ ਕੀਤਾ ਗਿਆ ਹੈ। ਪਰਿਵਾਰਿਕ ਮੈਂਬਰਾਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਸ ਦੀ ਉਮਰ 25 ਸਾਲ ਸੀ ਅਤੇ ਕਰੀਬ 3 ਸਾਲ ਪਹਿਲਾਂ ਉਹ ਪੜ੍ਹਾਈ ਲਈ ਯੂਕੇ ਗਿਆ ਸੀ। ਪੜ੍ਹਾਈ ਦੇ ਨਾਲ-ਨਾਲ ਉਸ ਨੇ ਪਾਰਟ ਟਾਈਮ ਨੌਕਰੀ ਵੀ ਕੀਤੀ, ਜਿੱਥੇ ਕੰਮ ਕਰਦੇ ਸਮੇਂ 12 ਦਸੰਬਰ ਨੂੰ ਉਸ ਦੀ ਕੰਧ ਡਿੱਗਣ ਨਾਲ ਮੌਤ ਹੋ ਗਈ। ਉੱਥੇ ਉਹਨਾਂ ਇਹ ਵੀ ਦੱਸਿਆ ਕਿ ਇਸੇ ਸਾਲ ਘਰ ਆਉਣ ਵਾਲਾ ਸੀ ਅਤੇ ਆਉਣ ਤੋਂ ਪਹਿਲਾਂ ਹੀ ਉਸ ਦਾ ਵਿਆਹ ਵੀ ਤੈਅ ਕੀਤਾ ਗਿਆ ਸੀ, ਪਰ ਉਸ ਦੀ ਮੌਤ ਹੋ ਗਈ। ਇਸ ਦੌਰਾਨ ਜਿੱਥੇ ਪਰਿਵਾਰਿਕ ਮੈਂਬਰਾਂ ਦੇ ਵਿੱਚ ਸੋਗ ਦੀ ਲਹਿਰ ਹੈ, ਤਾਂ ਉੱਥੇ ਹੀ ਪਰਿਵਾਰਿਕ ਮੈਂਬਰਾਂ ਨੇ ਹੋਰ ਕੀ ਕਿਹਾ, ਤੁਸੀਂ ਵੀ ਸੁਣੋ।
ਬੇਟੇ ਮੇਰੇ ਦਾ ਨਾਂ ਹੈ ਕਰਮਨਜੀਤ ਸਿੰਘ। ਉਹ 15/9/2020 ਨੂੰ ਗਿਆ ਸੀਗਾ ਯੂਕੇ ਸਟੱਡੀ ਬੇਸ 'ਤੇ।
ਕੀ ਉੱਥੇ ਘਟਨਾ ਹੋ ਗਈ ਤੇ ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਲੜਕੇ ਦੀ ਡੈਥ ਹੋ ਗਈ?
ਸਾਨੂੰ 15 ਤਰੀਕ ਨੂੰ, 15 ਦਸੰਬਰ ਨੂੰ ਫੋਨ ਆਇਆ ਸੀਗਾ ਹਾਈ ਕਮਿਸ਼ਨ ਤੋਂ ਕਿ ਤੁਹਾਡੇ ਬੱਚੇ ਦੀ, ਕਰਮਨਜੀਤ ਸਿੰਘ ਦੀ ਇੱਕ ਬਿਲਡਿੰਗ ਡਿੱਗਣ ਕਰਕੇ, ਰੂਫ ਜਿਹੜਾ ਉਹ ਡਿੱਗਣ ਕਰਕੇ, ਥੱਲੇ ਆਉਣ ਕਰਕੇ ਸੱਟ ਲੱਗਣ ਨਾਲ ਉਹਦੀ ਜਿਹੜੀ ਆ ਮੌਤ ਹੋ ਗਈ।
ਅੰਕਲ, ਪਤਾ ਜਦੋਂ ਤੁਹਾਨੂੰ ਲੱਗਿਆ ਫਿਰ ਕੀ ਕੁਛ ਜਿਹੜਾ ਪਰਿਵਾਰ ਤੇ ਕੀ ਬੀਤੀ ਉਦੋਂ ਮਨ ਤੇ ਤੁਹਾਡੇ?
ਜਦੋਂ ਪਤਾ ਲੱਗਾ, ਦੁੱਖਾਂ ਦਾ ਪਹਾੜ ਜਿਹੜਾ ਮੇਰੇ ਪਰਿਵਾਰ ਤੇ ਮੇਰੇ ਤੇ ਚੱਲ ਪਿਆ, ਕਿਉਂਕਿ ਇਹ ਘਟਨਾ ਹੀ ਇਹੋ ਜਿਹੀ ਹੈ ਜਿਹੜੀ ਇਹ ਘਾਟਾ ਮੈਨੂੰ ਇਹੋ ਜਿਹਾ ਜਿਹੜਾ ਕਦੇ ਵੀ ਪੂਰਾ ਹੋਣ ਵਾਲਾ ਨਹੀਂ, ਕਿਉਂਕਿ ਸਾਨੂੰ ਬੜੀਆਂ ਆਸਾਂ ਵੀ ਇੱਦਾਂ ਬੱਚਿਆਂ 'ਤੇ ਹੁੰਦੀਆਂ ਕਿ ਜਦੋਂ ਬੱਚਾ ਸਾਡਾ ਸਾਥ ਛੱਡ ਕੇ ਉਹ ਪਰਮਾਤਮਾ ਲੈ ਜਾਂਦਾ ਤੇ ਸਿਵਾਏ ਦੁੱਖ ਤੋਂ ਕੁਝ ਵੀ ਨਹੀਂ ਕਦੇ ਪੱਲੇ ਰਹਿ ਜਾਂਦਾ, ਸਿਰਫ ਦੁੱਖ ਹੀ ਦੁੱਖ ਹੁੰਦਾ।
ਕੀ ਸੁਪਨਾ ਸੀ ਬੱਚੇ ਦਾ ਅੱਗੇ ਕਰਨ ਦਾ, ਜਿਵੇਂ ਉਹ ਬਾਹਰ ਗਿਆ ਸੀ, ਪੜ੍ਹਾਈ ਕਰਨ ਵੀ ਗਿਆ ਸੀ ਬਾਹਰ, ਕੀ ਸੁਪਨਾ ਸੀ ਅੱਗੇ ਬਣਨ ਦਾ?
ਦੇਖੋ, ਹਰ ਇੱਕ ਮਾਂ ਪਿਓ ਦਾ ਸੁਪਨਾ ਜਿਹੜਾ ਉਹੀ ਆ ਸਾਡਾ ਸੁਪਨਾ ਕਿ ਜਿਹੜੇ ਬੱਚੇ ਆ ਉਹ ਪੜ੍ਹ ਲਿਖ ਕੇ ਆਪਣੀ ਜ਼ਿੰਦਗੀ ਜਿਹੜੀ ਆ ਚੰਗੀ ਗੁਜ਼ਾਰਨ, ਖੁਸ਼ੀਆਂ ਭਰੀ ਜ਼ਿੰਦਗੀ ਗੁਜ਼ਾਰਨ। ਸਾਡਾ ਵੀ ਬਸ ਮੇਨ ਮਕਸਦ ਇਹੀ ਸੀ ਕਿ ਬੱਚੇ ਆਪਣਾ ਜਿਹੜੀ ਲਾਈਫ ਆ ਉਹ ਚੰਗੀ ਗੁਜ਼ਾਰਨ, ਪੜ੍ਹ ਲਿਖ ਕੇ ਚੰਗੀ ਆਪਣਾ ਜੀਵਨ ਬਤੀਤ ਕਰਨ। ਇਸ ਤੋਂ ਬਾਅਦ ਤਾਂ ਕੁਛ ਵੀ ਨਹੀਂ ਆ। ਰੋਟੀ ਜਿਹੜੀ ਆ ਇੱਥੇ ਦਿਹਾੜੀ ਲਾ ਕੇ ਵੀ ਖਾ ਸਕਦੇ, ਉੱਥੇ ਬੱਚੇ ਖਾ ਸਕਦੇ ਨੇ। ਬੇਰੁਜ਼ਗਾਰੀ ਕਰਕੇ ਬੱਚੇ ਉੱਥੇ ਭੱਜਦੇ ਨੇ ਸਾਰੇ। ਆਮ ਜਿਹੜੇ ਲੋਕ ਬੱਚੇ ਜਾ ਰਹੇ ਆ, ਸਿਰਫ ਨਿਰੀ ਪੜ੍ਹਾਈ ਨਹੀਂ ਕਰਨ ਜਾਂਦੇ, ਆਪਣੀ ਰੋਜੀ ਰੋਟੀ ਕਮਾਉਣ ਜਾਂਦੇ ਆ। ਬੇਰੁਜ਼ਗਾਰੀ ਕਰਕੇ ਉੱਥੇ ਇੱਥੋਂ ਦੌੜ ਜਾਂਦੇ ਨੇ, ਕਿਉਂਕਿ ਬੱਚਿਆਂ ਨੂੰ ਇੱਥੇ ਕੰਮ ਨਹੀਂ ਮਿਲ ਰਿਹਾ, ਨਾ ਨੌਕਰੀਆਂ ਮਿਲ ਰਹੀਆਂ ਵਾ, ਉਹਦੇ ਕਰਕੇ ਬੱਚੇ ਉੱਥੇ ਗਏ ਨੇ। ਮੇਰਾ ਬੱਚਾ ਵੀ ਇਸੇ ਉਹਨਾਂ ਦੇ ਨਾਲ ਹੀ ਗਿਆ ਆਪਣੀ ਪੜ੍ਹਾਈ ਵਾਸਤੇ।
ਜਿਵੇਂ ਤੁਸੀਂ ਦੱਸ ਬੇਰੁਜ਼ਗਾਰੀ ਵਿੱਚ।
ਲੜਕਾ ਮੇਰੇ ਵੱਡੇ ਜਵਾਈ ਦਾ ਭਰਾ।
ਜੀ, ਡੈਥ ਹੋਈ ਹੈ?
ਹਾਂਜੀ ਹਾਂਜੀ।
ਅੱਛਾ, ਕੀ ਗੱਲ, ਕਿਵੇਂ ਪਤਾ ਲੱਗਿਆ ਤੁਹਾਨੂੰ ਡੈਥ ਹੋ ਗਈ ਬੱਚੇ ਦੀ?
ਸਾਨੂੰ ਸ਼ਾਮ ਨੂੰ 5 ਕੁ ਵਜੇ ਫੋਨ ਆਇਆ ਵੀ ਇਸੇ ਤਰ੍ਹਾਂ ਪੂਰਾ ਹੋ ਗਿਆ ਉੱਥੇ ਬਾਹਰ, ਵੀ ਚੋਟ ਲੱਗ ਗਈ ਆ। ਅਤੇ ਉਸ ਤੋਂ ਬਾਅਦ ਸਾਡੀ ਤਾਂ ਰਿਸ਼ਤੇਦਾਰੀ, ਅਸੀਂ ਤਾਂ ਵੇਖਿਆ ਦਾ ਵੀ ਨਹੀਂ ਵਿਚਾਰਾ ਜੇ। ਰਿਸ਼ਤੇਦਾਰੀ ਸਾਨੂੰ ਸਾਲ ਹੀ ਹੋ ਗਿਆ, 28 ਜਨਵਰੀ ਨੂੰ ਵਿਆਹ ਹੋਇਆ ਸੀ ਵੱਡੇ ਲੜਕੇ ਦਾ। ਅਤੇ ਉਸ ਤੋਂ ਬਾਅਦ ਅਸੀਂ ਮਿਲਣ ਗਿਲਣ ਲੱਗ ਪਏ। ਅਸੀਂ ਤਾਂ ਸਾਨੂੰ ਚਾਅ ਹੀ ਬੜਾ ਸੀ ਵੀ ਆਏਗਾ ਤਾਂ ਅਸੀਂ ਮਿਲਾਂਗੇ ਗਿਲਾਂਗੇ, ਸਾਡੇ ਕੋਲ ਆਏਗਾ। ਉਹ ਸਾਡੀਆਂ ਸਾਰੀਆਂ ਖੁਸ਼ੀਆਂ ਵਿੱਚ ਦੀਆਂ ਵਿੱਚ ਹੀ ਰਹਿ ਗਈਆਂ।
ਕਿਹੜੀ ਕੰਟਰੀ 'ਚ ਗਿਆ ਸੀ ਲੜਕਾ?
ਹਾਂਜੀ,
ਕਿਹੜੀ ਕੰਟਰੀ 'ਚ ਗਿਆ ਹੋਇਆ ਸੀ?
ਯੂਕੇ
ਸਟੱਡੀ ਕਰਨ ਗਿਆ ਹੋਇਆ ਸੀ?
ਹਾਂਜੀ।
ਪਤਾ 15 ਤਰੀਕ ਨੂੰ ਫੋਨ ਆਇਆ ਸੀ ਹਾਈ ਕਮਿਸ਼ਨ ਦਾ ਉੱਥੋਂ ਯੂਕੇ ਤੋਂ। ਉਹਨਾਂ ਨੇ ਦੱਸਿਆ ਵੀ ਇੱਦਾਂ ਤਾਂ ਬੱਚੇ ਦੀ ਡੈਥ ਹੋ ਗਈ ਹੈ।
ਕਿੰਨੀ ਕੁ ਦੇਰ ਹੋ ਗਈ ਲੜਕੇ ਨੂੰ ਬਾਹਰ ਗਏ ਹੋਏ?
ਲਗਭਗ 3 ਕੁ ਸਾਲ ਹੋ ਗਏ ਸੀ। 2020 ਦੇ ਵਿੱਚ ਗਿਆ ਸੀ ਅਤੇ ਜੋ 2023 ਦੇ ਵਿੱਚ ਇਹ ਵਾਕਿਆ ਜਿਹੜਾ ਹੋ ਗਿਆ।
ਪਰਿਵਾਰਿਕ ਮੈਂਬਰ ਦੱਸ ਰਹੇ ਕਿ ਲੜਕੇ ਨੇ ਆਉਣਾ ਵੀ ਹੈਗਾ ਸੀ ਆਹੀ ਦਿਨਾਂ ਵਿੱਚ।
ਇਹ 2024 ਦੇ ਵਿੱਚ ਆਉਣਾ ਸੀ ਜੀ। ਬੜੀਆਂ ਆਸਾਂ ਲਾਈ ਦੀਆਂ ਸੀ, ਬੜੇ ਚਾਅ ਸੀ ਮਨ ਵਿੱਚ, ਵਿਆਹ ਕਰਨਾ ਸੀ ਉਹਦਾ, ਤੋ ਸਾਰੇ ਪਰਿਵਾਰ ਦੇ ਚਾਅ ਜਿਹੜੇ ਅਧੂਰੇ ਰਹਿ ਗਏ। ਦੁੱਖਾਂ ਦਾ ਪਹਾੜ ਹੀ ਟੁੱਟ ਗਿਆ ਪਰਿਵਾਰ ਦੇ ਉੱਤੇ।
ਵੇਖਿਆ ਜਾਏ ਤਾਂ ਪੰਜਾਬ ਦੇ ਵਿੱਚੋਂ ਜਿਹੜੇ ਆ ਜ਼ਿਆਦਾਤਰ ਬੱਚੇ ਜਿਹੜੇ ਬਾਹਰ ਜਾ ਰਹੇ ਆ ਬੇਰੁਜ਼ਗਾਰੀ ਕਰਕੇ, ਪਰ ਆਏ ਦਿਨ ਕਿਤੇ ਨਾ ਕਿਤੇ ਜਿਹੜੀਆਂ ਖਬਰਾਂ ਆਉਂਦੀਆਂ ਹੀ ਰਹਿੰਦੀਆਂ, ਕਿਸੇ ਨਾ ਕਿਤੇ ਕੋਈ ਹੁੰਦਾ ਰਹਿੰਦਾ ਹੈ।
ਹਾਂਜੀ ਹਾਂਜੀ। ਇਹੀ ਕਾਰਨ ਹੈ ਜੀ, ਇਹ ਹਿੰਦੁਸਤਾਨ ਦੇ ਵਿੱਚ ਸਾਡੇ ਬੇਰੁਜ਼ਗਾਰੀ ਕਰਕੇ ਹੀ ਸਾਰੇ ਦੇਸ਼ ਦੇ ਜਿਹੜੇ ਨੌਜਵਾਨ ਆ ਬਾਹਰ ਜਾ ਰਹੇ ਆ। ਜੇਕਰ ਇੱਥੇ ਰੁਜ਼ਗਾਰ ਚੰਗਾ ਬੱਚਿਆਂ ਨੂੰ ਮਿਲੇ ਤਾਂ ਬਾਹਰ ਜਾਣ ਦੀ ਲੋੜ ਹੀ ਨਾ ਪਵੇ। ਅਤੇ ਸਰਕਾਰਾਂ ਨੂੰ ਚਾਹੀਦਾ ਕਿ ਜੇਕਰ ਰੁਜ਼ਗਾਰ ਬੱਚਿਆਂ ਨੂੰ ਇੱਧਰ ਹੀ ਮਿਲਣ ਅਤੇ ਬੱਚੇ ਇੱਧਰ ਹੀ ਕੰਮ ਕਰਨ, ਬਾਹਰ ਜਾਣ ਦੀ ਲੋੜ ਨਾ ਪਵੇ ਅਤੇ ਮਾਂ ਪਿਓ ਨੂੰ ਇਹ ਦੁੱਖਾਂ ਦੇ ਵਿੱਚੋਂ ਦੀ ਨਾ ਗੁਜ਼ਰਨਾ ਪਵੇ, ਇਹ ਹਾਦਸੇ ਨਾ ਉਹ ਵਾਪਰਨ ਅਤੇ ਮਾਂ ਪਿਓ ਦੇ ਉੱਤੇ ਇੱਦਾਂ ਦੁੱਖਾਂ ਦੇ ਪਹਾੜ ਜਿਹੜੇ ਨਾ ਡਿੱਗਣ।
ਇਹ ਇਕੱਲਾ ਇਕੱਲਾ ਹੀ ਜੀ?
ਨਹੀਂ, ਇਹ ਦੋ ਭਰਾ ਸੀ। ਹਾਂ।
ਤੇ ਇਹਨਾਂ ਲਾਸਟ ਟਾਈਮ ਕੋਈ ਗੱਲਬਾਤ ਹੋਈ ਤੁਹਾਡੀ ਜਾਂ ਪਰਿਵਾਰਿਕ ਮੈਂਬਰਾਂ ਦੀ ਕੀ ਗੱਲਬਾਤ ਹੋਈ?
ਮੰਗਲਵਾਰ ਨੂੰ ਡੈਥ ਹੋਈ ਹੈ 12 ਤਰੀਕ ਨੂੰ ਅਤੇ 10 ਤਰੀਕ ਨੂੰ ਐਤਵਾਰ ਲਾਸਟ ਗੱਲ ਹੋਈ ਹੈ ਇਹਦੇ ਨਾਲ। ਹਾਂ ਹਾਂ, ਖੁਸ਼ੀ ਬਿਲਕੁਲ, ਕੋਈ ਉੱਦਾਂ ਦੀ ਗੱਲ ਨਹੀਂ।
ਕੀ ਲੜਕਾ ਖੁਸ਼ ਸੀ ਜਾਂ ਕੋਈ ਦੱਸਿਆ ਉਹਨੇ?
ਇਹ ਤਾਂ ਅਚਨਚੇਤ ਕੋਈ ਹਾਦਸਾ ਹੋ ਗਿਆ। ਬੜਾ ਖੁਸ਼ ਸੀ ਉਹ ਆਪਣੇ ਉੱਥੇ ਵੀ ਜਿਹੜਾ ਕੰਮ ਕਰ ਰਿਹਾ ਉਹ ਤੋਂ ਵੀ ਖੁਸ਼ ਸੀ। ਸਾਡੇ ਨਾਲ ਬੜੀਆਂ ਖੁੱਲ੍ਹ ਕੇ ਗੱਲਾਂ ਹੱਸ ਕੇ ਕੀਤੀਆਂ ਉਹਨੇ। 24 ਦੇ ਵਿੱਚ ਆਉਣ ਦੀਆਂ ਤਿਆਰੀਆਂ ਸੀ, ਉਹਦੀਆਂ ਗੱਲਾਂ ਬਾਤਾਂ ਕਰਦਾ ਸੀ ਵੀ ਮੈਂ ਆਵਾਂਗਾ, ਹੁਣ ਇਸ ਤਰ੍ਹਾਂ ਕਰਾਂਗੇ, ਵਿਆਹ ਉਹਦਾ ਕਰਨਾ ਸੀ ਅਤੇ ਉਹ ਸਭ ਕੁਝ ਵਿੱਚੇ ਰਹਿ ਗਿਆ।
ਡੈੱਡ ਬੋਡੀ ਲਿਆਉਣ ਵਿੱਚ ਕੋਈ ਦਿੱਕਤ ਪਰੇਸ਼ਾਨੀ ਆਈ ਕੋਈ ਕਿ ਜਾਂ?
ਪਰੇਸ਼ਾਨੀ ਤਾਂ ਕੋਈ ਨਹੀਂ ਆਈ, ਉੱਧਰ ਕ੍ਰਿਸਮਸ ਦੀਆਂ ਛੁੱਟੀਆਂ ਕਰਕੇ ਥੋੜ੍ਹਾ ਲੇਟ ਹੋ ਗਿਆ, ਬਾਕੀ ਪਰੇਸ਼ਾਨੀ ਕੋਈ ਨਹੀਂ ਆਈ। ਉੱਧਰ ਮੁੰਡੇ ਨਾਲ ਦੇ ਸੀਗੇ, ਉਹਨਾਂ ਨੇ ਬੜੀ ਦੌੜ ਭੱਜ ਕਰਕੇ ਬੜੀ ਮਿਹਨਤ ਕੀਤੀ ਹੈ, ਉਹਨਾਂ ਨੇ ਬੜਾ ਸਾਥ ਦਿੱਤਾ, ਉਹਨਾਂ ਨੇ ਭੇਜਣ ਦੇ ਵਿੱਚ ਬੜੀ ਮਦਦ ਕੀਤੀ ਹੈ। ਇੱਧਰੋਂ ਵੀ ਸਰਕਾਰ, ਪੰਜਾਬ ਸਰਕਾਰ ਨੇ ਵੀ ਬੜੀ ਮਦਦ ਕੀਤੀ ਹੈ, ਖਾਸ ਕਰਕੇ ਸਾਡੇ ਰਮਨ ਬਹਿਲ ਜੀ ਗੁਰਦਾਸਪੁਰ ਵਾਲੇ, ਇਹਨਾਂ ਨੇ, ਮੰਤਰੀ ਲਾਲ ਚੰਦ ਕਟਾਰੂ ਚੱਕ ਜੀ, ਉਹਨਾਂ ਨੇ ਬੜਾ ਸਾਥ ਦਿੱਤਾ।
ਕਿਹੜੀ ਕੰਟਰੀ 'ਚ ਗਿਆ ਤੇ ਲੜਕੇ ਦੀ ਉਮਰ ਕੀ?
ਯੂਕੇ ਇੰਗਲੈਂਡ ਦੇ ਵਿੱਚ ਗਿਆ ਸੀ ਅਤੇ 25 ਕੁ ਸਾਲ ਲਗਭਗ ਉਮਰ ਸੀ ਮੁੰਡੇ ਦੀ।